Punjabi Ekta channel ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਦੀਆਂ ਵੱਡੀਆਂ ਖਬਰਾਂ। ਪੰਜਾਬ ਸਰਕਾਰ ਨੇ ਪੰਜਾਬੀਆਂ ਨੂੰ ਦਿੱਤਾ ਵੱਡਾ ਤੋਹਫ਼ਾ, ਰਜਿਸਟਰੀਆਂ ਲਈ ਐਨਓਸੀ ਦੀ ਸ਼ਰਤ ਕੀਤੀ ਖਤਮ। ਕਿਸਾਨ ਅੰਦੋਲਨ ਵਿਚਾਲੇ ਮੁੱਖ ਮੰਤਰੀ bhagwant mann ਦਾ ਦਿੱਲੀ ਕੂਚ ਕਰ ਰਹੇ ਕਿਸਾਨਾਂ ਦੇ ਹੱਕ 'ਚ ਵੱਡਾ ਬਿਆਨ, ਕਹੀਆਂ ਵੱਡੀਆਂ ਗੱਲਾਂ। ਅੱਜ ਦਿੱਲੀ ਕੂਚ ਕਰਨ ਬਾਰੇ ਕਿਸਾਨ ਆਗੂਆਂ ਵੱਲੋਂ ਲਿਆ ਜਾਵੇਗਾ ਵੱਡਾ ਫੈਸਲਾ, ਕੱਲ੍ਹ ਨੂੰ ਹੋ ਸਕਦਾ ਹੈ ਐਲਾਨ। ਕੋਟਕਪੂਰਾ ਗੋਲੀਕਾਂਡ ਮਾਮਲੇ 'ਚ ਸੁਖਬੀਰ ਬਾਦਲ ਅਤੇ ਸੁਮੇਧ ਸੈਣੀ ਨੂੰ ਵੱਡਾ ਝਟਕਾ, ਐਸਆਈਟੀ ਨੇ ਕੀਤਾ ਵੱਡਾ ਦਾਅਵਾ। ਕਾਂਗਰਸ ਛੱਡਣ ਦੀਆਂ ਚਰਚਾਵਾਂ ਵਿਚਾਲੇ ਨਵਜੋਤ ਸਿੱਧੂ ਨੇ ਪ੍ਰਿਯੰਕਾ ਗਾਂਧੀ ਨਾਲ ਕੀਤੀ ਮੁਲਾਕਾਤ, ਟਵੀਟ ਕਰਕੇ ਕਹੀਆਂ ਵੱਡੀਆਂ ਗੱਲਾਂ। ਪੰਜਾਬ ਦੇ 21 ਜ਼ਿਲ੍ਹਿਆਂ ਵਿੱਚ ਯੈਲੋ ਅਲਰਟ, ਇਸ ਤਰੀਕ ਨੂੰ ਗਰਜ ਚਮਕ ਨਾਲ ਪਵੇਗਾ ਮੀਂਹ। ਮਾਨ ਸਰਕਾਰ ਨੇ ਵਧਾਇਆ ਮਾਂ ਬੋਲੀ ਪੰਜਾਬੀ ਦਾ ਮਾਣ, ਹੁਣ ਨਿੱਜੀ ਸਕੂਲਾਂ ਵਿੱਚ ਵੀ ਲਾਜ਼ਮੀ ਵਿਸ਼ੇ ਵਜੋਂ ਲਾਗੂ ਹੋਵੇਗੀ ਪੰਜਾਬੀ। ਪੰਜਾਬ ਦੇ ਮੁੱਖ ਮੰਤਰੀ bhagwant mann ਨੇ ਪੰਜਾਬੀਆਂ ਨੂੰ ਵੱਡਾ ਤੋਹਫ਼ਾ ਦਿੱਤਾ ਹੈ। ਮਾਨ ਸਰਕਾਰ ਨੇ ਰਜਿਸਟਰੀਆਂ ਲਈ ਐਨਓਸੀ ਦੀ ਸ਼ਰਤ ਖਤਮ ਕਰ ਦਿੱਤੀ ਹੈ। ਸਰਕਾਰ ਨੇ ਹੁਣ ਇਸ ਸੰਬੰਧੀ ਨੋਟੀਫਿਕੇਸ਼ਨ ਵੀ ਜਾਰੀ ਕਰ ਦਿੱਤਾ ਹੈ। ਹੁਣ ਜ਼ਮੀਨ ਦੀ ਖਰੀਦ ਵੇਚ ਤੇ ਐਨਓਸੀ ਦੀ ਲੋੜ ਨਹੀਂ ਪਵੇਗੀ। ਦੱਸ ਦਈਏ ਕਿ 6 ਫਰਵਰੀ ਨੂੰ ਮੁੱਖ ਮੰਤਰੀ bhagwant mann ਨੇ ਇਸ ਸੰਬੰਧੀ ਐਲਾਨ ਕੀਤਾ ਸੀ, ਜਿਸ ਤੋਂ ਬਾਅਦ ਲਗਾਤਾਰ ਮੰਗ ਉੱਠ ਰਹੀ ਸੀ ਕਿ ਇਸ ਸੰਬੰਧੀ ਨੋਟੀਫਿਕੇਸ਼ਨ ਜਾਰੀ ਕਰਕੇ ਹੁਕਮਾਂ ਨੂੰ ਲਾਗੂ ਕੀਤਾ ਜਾਵੇ। ਹੁਣ ਸਰਕਾਰ ਨੇ ਨੋਟੀਫਿਕੇਸ਼ਨ ਜਾਰੀ ਕਰ ਦਿੱਤਾ ਹੈ ਅਤੇ ਪੰਜਾਬ ਦੇ ਲੋਕਾਂ ਨੂੰ ਵੱਡੀ ਰਾਹਤ ਦਿੰਦਿਆਂ ਜ਼ਮੀਨ ਦੀ ਖਰੀਦ ਵੇਚ ਤੇ ਐਨਓਸੀ ਦੀ ਲੋੜ ਖਤਮ ਕਰ ਦਿੱਤੀ ਹੈ। ਕਿਸਾਨ ਅੰਦੋਲਨ ਵਿਚਾਲੇ ਕਿਸਾਨਾਂ ਦੇ ਹੱਕ 'ਚ ਮੁੱਖ ਮੰਤਰੀ bhagwant mann ਦਾ ਵੱਡਾ ਬਿਆਨ ਸਾਹਮਣੇ ਆਇਆ ਹੈ। ਇਹ ਬਿਆਨ ਮੁੱਖ ਮੰਤਰੀ bhagwant mann ਨੇ ਇੱਕ ਚੈਨਲ ਨਾਲ ਇੰਟਰਵਿਊ ਦੌਰਾਨ ਦਿੱਤਾ ਹੈ, ਜਦੋਂ ਪੱਤਰਕਾਰਾਂ ਨੇ ਮੁੱਖ ਮੰਤਰੀ bhagwant mann ਨੂੰ ਪੁੱਛਿਆ ਕਿ ਕਿਸਾਨ ਅੰਦੋਲਨ ਬਾਰੇ ਤੁਹਾਡੀ ਕੀ ਰਾਏ ਹੈ ਤੇ ਪੰਜਾਬ ਦਾ ਕਿਸਾਨ ਹਰ ਵਾਰ ਦਿੱਲੀ ਕਿਉਂ ਆਉਂਦਾ ਹੈ। ਇਸ ਦੇ ਜਵਾਬ ਵਿੱਚ ਮੁੱਖ ਮੰਤਰੀ bhagwant mann ਨੇ ਕਿਹਾ ਕਿ ਪੰਜਾਬ ਦੇ ਕਿਸਾਨ ਦਿੱਲੀ ਕਿਉਂ ਨਹੀਂ ਜਾ ਸਕਦੇ ਤੇ ਜਦੋਂ ਸਰਕਾਰ ਦਿੱਲੀ ਤੋਂ ਚੱਲਦੀ ਹੈ ਤਾਂ ਉਹ ਕਿੱਥੇ ਜਾਣ, ਕਿ ਪੰਜਾਬ ਦਾ ਕਿਸਾਨ ਲਾਹੌਰ ਜਾਵੇ। ਤੇ ਨਾਲ ਹੀ ਉਹਨਾਂ ਨੇ ਕਿਹਾ ਕਿ ਜਿਸ ਹਿਸਾਬ ਨਾਲ ਹਰਿਆਣਾ ਬਾਰਡਰ ਤੇ ਤਾਰਾਂ ਅਤੇ ਬੈਰੀਕੇਡ ਲਗਾਏ ਗਏ ਹਨ, ਉਸ ਹਿਸਾਬ ਨਾਲ ਕਿਸਾਨ ਲਾਹੌਰ ਜਲਦੀ ਜਾ ਸਕਦੇ ਸਨ। ਮੁੱਖ ਮੰਤਰੀ bhagwant mann ਨੇ ਟਵੀਟ ਕਰਦਿਆਂ ਲਿਖਿਆ ਕਿ ਦਿੱਲੀ ਦੇਸ਼ ਦੀ ਰਾਜਧਾਨੀ ਹੈ, ਜਦ ਦੇਸ਼ ਦੀ ਸਰਕਾਰ ਦਿੱਲੀ ਤੋਂ ਚੱਲਦੀ ਹੈ ਤਾਂ ਕਿਸਾਨ ਆਪਣੀਆਂ ਮੰਗਾਂ ਲਈ ਦਿੱਲੀ ਨਹੀਂ ਜਾਣਗੇ ਤਾਂ ਹੋਰ ਕਿੱਥੇ ਜਾਣਗੇ? ਉਹਨਾਂ ਨੂੰ ਹਰਿਆਣਾ ਦੇ ਬਾਰਡਰਾਂ ਤੇ ਬੈਰੀਕੇਡ ਲਗਾ ਕੇ ਕਿਉਂ ਰੋਕ ਲਿਆ? ਉਹਨਾਂ ਨੇ ਕਿਹਾ ਕਿ ਮੋਦੀ ਜੀ ਅਹਿਮਦਾਬਾਦ ਛੱਡ ਕੇ ਦਿੱਲੀ ਕਿਉਂ ਆਏ? ਉਹਨਾਂ ਨੇ ਕਿਹਾ ਕਿ ਮੋਦੀ ਜੀ ਦੇਸ਼ ਦੇ ਰਾਜੇ ਹਨ ਤਾਂ ਉਹ ਮੋਦੀ ਜੀ ਕੋਲ ਹੀ ਆਉਣਗੇ, ਹੋਰ ਕਿੱਥੇ ਜਾਣਗੇ? ਕਿਸਾਨ ਅੰਦੋਲਨ ਦਾ ਅੱਜ 16ਵਾਂ ਦਿਨ ਹੈ। ਆਪਣੀਆਂ ਮੰਗਾਂ ਨੂੰ ਲੈ ਕੇ ਕਿਸਾਨ ਸ਼ੰਭੂ ਅਤੇ ਖਨੌਰੀ ਬਾਰਡਰਾਂ ਤੇ ਡਟੇ ਹੋਏ ਹਨ। ਕਿਸਾਨ ਆਗੂ ਸਰਵਨ ਸਿੰਘ ਪੰਧੇਰ ਨੇ ਪ੍ਰੈਸ ਕਾਨਫਰੰਸ ਕਰ ਦਿੱਲੀ ਕੂਚ ਬਾਰੇ ਗੱਲ ਕਰਦਿਆਂ ਕਿਹਾ ਕਿ ਦੋਹਾਂ ਸੰਗਠਨਾਂ ਦੀ ਮੀਟਿੰਗ ਜਾਰੀ ਹੈ ਅਤੇ ਅੱਜ ਦੋਵੇਂ ਸੰਗਠਨ ਆਪਸ ਵਿੱਚ ਮੀਟਿੰਗ ਕਰਨਗੇ ਅਤੇ ਕੱਲ੍ਹ ਨੂੰ ਸਾਰੇ ਪ੍ਰੋਗਰਾਮ ਤੁਹਾਡੇ ਸਾਹਮਣੇ ਹੋਣਗੇ। ਕਿਸਾਨ ਆਗੂ ਸਰਵਨ ਸਿੰਘ ਪੰਧੇਰ ਨੇ ਮੀਡੀਆ ਨੂੰ ਜਾਣਕਾਰੀ ਦਿੰਦਿਆਂ ਕਿਹਾ ਕਿ ਕਿਸਾਨ ਅੰਦੋਲਨ ਵਿੱਚ ਇੱਕ ਹੋਰ ਕਿਸਾਨ ਕਰਨੈਲ ਸਿੰਘ ਸ਼ਹੀਦ ਹੋ ਗਏ ਹਨ। ਉਹਨਾਂ ਦਾ ਪਿੰਡ ਅਰਨੋ, ਜ਼ਿਲ੍ਹਾ ਪਟਿਆਲਾ ਹੈ। ਸਿਹਤ ਖਰਾਬ ਕਾਰਨ ਉਹਨਾਂ ਨੇ ਦਮ ਤੋੜ ਦਿੱਤਾ ਹੈ। ਪੰਧੇਰ ਨੇ ਕਿਹਾ ਕਿ ਸਾਡੀਆਂ ਮੰਗਾਂ MSP guarantee ਕਾਨੂੰਨ ਬਣਾਉਣਾ, ਕਿਸਾਨ ਮਜ਼ਦੂਰਾਂ ਦਾ ਕਰਜ਼ ਮੁਆਫ ਕਰਨਾ, ਲਖੀਮਪੁਰ ਖੀਰੀ ਦਾ ਇਨਸਾਫ, ਸਾਰੇ ਕੇਸ ਵਾਪਸ ਲੈਣ ਦੀ ਗੱਲ, ਬਿਜਲੀ ਬਿੱਲ 2023 ਨੂੰ ਵਾਪਸ ਕਰਨ ਦੀ ਗੱਲ ਅਤੇ ਜੋ ਹੋਰ ਮੰਗਾਂ ਹਨ, ਉਸ ਨੂੰ ਲੈ ਕੇ ਸਾਡਾ ਅੰਦੋਲਨ ਦਿਨ ਪ੍ਰਤੀ ਦਿਨ ਅੱਗੇ ਵਧ ਰਿਹਾ ਹੈ। ਪੰਧੇਰ ਨੇ ਕਿਹਾ ਕਿ ਅੰਦੋਲਨ ਵਿੱਚ ਪਹਿਲੀ ਵਾਰ ਆਦੀਵਾਸੀ ਭਾਈਚਾਰੇ ਨੇ ਸਾਨੂੰ ਸਮਰਥਨ ਦਿੱਤਾ ਹੈ, ਜੋ ਕੱਲ੍ਹ ਦੇਸ਼ ਵਿੱਚ ਇੰਨਾ ਵੱਡਾ ਸਮਰਥਨ ਉਮੜਿਆ ਹੈ। ਜੋ ਪ੍ਰੋਗਰਾਮ ਅਸੀਂ ਕੀਤੇ, ਉਸ ਨੂੰ ਸਫਲ ਬਣਾਇਆ ਗਿਆ। ਇਸ ਲਈ ਅਸੀਂ ਕਿਸਾਨ ਮਜ਼ਦੂਰ ਸੰਗਠਨਾਂ ਤੇ ਲੋਕਾਂ ਦਾ ਧੰਨਵਾਦ ਕਰਦੇ ਹਾਂ। ਸਾਲ 2015 ਵਿੱਚ ਬੇਅਦਬੀ ਮਾਮਲੇ ਨਾਲ ਜੁੜੇ ਕੋਟਕਪੂਰਾ ਗੋਲੀਕਾਂਡ ਮਾਮਲੇ ਵਿੱਚ ਸਾਬਕਾ ਉਪ ਮੁੱਖ ਮੰਤਰੀ ਸੁਖਬੀਰ ਸਿੰਘ ਬਾਦਲ ਅਤੇ ਸਾਬਕਾ ਡੀਜੀਪੀ ਸੁਮੇਧ ਸੈਣੀ ਵੱਲੋਂ ਸਿਆਸੀ ਲਾਹਾ ਲੈਣ ਲਈ ਸਾਜ਼ਿਸ਼ ਰਚੀ ਗਈ ਸੀ। ਇਸ ਮਾਮਲੇ ਵਿੱਚ ਜਾਂਚ ਕਰ ਰਹੀ ਵਿਸ਼ੇਸ਼ ਜਾਂਚ ਟੀਮ ਵੱਲੋਂ ਜ਼ਿਲ੍ਹਾ ਮੈਜਿਸਟ੍ਰੇਟ ਅਜੇਪਾਲ ਸਿੰਘ ਦੀ ਅਦਾਲਤ ਵਿੱਚ ਪੇਸ਼ ਕੀਤੇ ਗਏ ਪੰਜਵੇਂ ਸਪਲੀਮੈਂਟਰੀ ਚਲਾਨ ਵਿੱਚ ਇਹ ਦਾਅਵਾ ਕੀਤਾ ਗਿਆ ਹੈ ਕਿ ਏਡੀਜੀਪੀ ਐਲਕੇ ਯਾਦਵ ਦੀ ਅਗਵਾਈ ਵਾਲੀ ਐਸਆਈਟੀ ਦੇ ਤਿੰਨ ਮੈਂਬਰਾਂ ਦੇ ਦਸਤਖਤਾਂ ਹੇਠ ਤਿਆਰ ਕੀਤੀ ਗਈ ਰਿਪੋਰਟ ਵਿੱਚ ਕਿਹਾ ਗਿਆ ਹੈ ਕਿ ਸੁਖਬੀਰ ਬਾਦਲ ਅਤੇ ਸੁਮੇਧ ਸੈਣੀ ਨੇ ਡੇਰਾ ਪ੍ਰੇਮੀਆਂ ਨੂੰ ਖੁਸ਼ ਕਰਨ ਅਤੇ ਚੋਣਾਂ ਵਿੱਚ ਵੋਟਾਂ ਬਟੋਰਨ ਲਈ ਇਹ ਸਾਜ਼ਿਸ਼ ਰਚੀ ਸੀ। ਅਦਾਲਤ ਵਿੱਚ ਕੇਸ ਨੰਬਰ 129 ਵਿੱਚ 130 ਪੰਨਿਆਂ ਤੇ ਕੇਸ ਨੰਬਰ 92 ਵਿੱਚ 81 ਪੰਨਿਆਂ ਵਿੱਚ ਪੇਸ਼ ਕੀਤੇ ਗਏ ਪੰਜਵੇਂ ਸਪਲੀਮੈਂਟਰੀ ਚਲਾਨ ਵਿੱਚ ਐਸਆਈਟੀ ਨੇ ਸਾਬਕਾ ਉਪ ਮੁੱਖ ਮੰਤਰੀ ਸੁਖਬੀਰ ਸਿੰਘ ਬਾਦਲ, ਸਾਬਕਾ ਡੀਜੀਪੀ ਸੁਮੇਧ ਸੈਣੀ, ਸਾਬਕਾ ਆਈਜੀ ਪਰਮਰਾਜ ਸਿੰਘ ਉਮਰਾ ਨੰਗਲ, ਤਤਕਾਲੀ ਐਸਐਸਪੀ ਫਰੀਦਕੋਟ ਸੁਖਮਿੰਦਰ ਸਿੰਘ ਮਾਨ ਅਤੇ ਸਿਟੀ ਥਾਣਾ ਕੋਟਕਪੂਰਾ ਦੇ ਸਾਬਕਾ ਐਸਐਚਓ ਗੁਰਦੀਪ ਸਿੰਘ ਨੂੰ ਮੁਲਜ਼ਮ ਬਣਾਇਆ ਗਿਆ ਹੈ। ਟੀਮ ਨੇ ਜਾਂਚ ਰਿਪੋਰਟ, ਫੋਰੈਂਸਿਕ ਰਿਪੋਰਟ, ਘਟਨਾ ਦੌਰਾਨ ਵਰਤੇ ਗਏ ਅਸਲੇ ਦੀ ਬੈਲਿਸਟਿਕ ਰਿਪੋਰਟ, ਗਵਾਹਾਂ ਦੀ ਸੂਚੀ ਅਤੇ ਹੋਰ ਦਸਤਾਵੇਜ਼ ਅਦਾਲਤ ਨੂੰ ਸੌਂਪ ਦਿੱਤੇ ਹਨ। ਅਦਾਲਤ ਨੇ ਮੁਲਜ਼ਮਾਂ ਨੂੰ ਨੋਟਿਸ ਜਾਰੀ ਕਰਕੇ 1 ਮਾਰਚ ਨੂੰ ਅਦਾਲਤ ਵਿੱਚ ਪੇਸ਼ ਹੋਣ ਦੇ ਨਿਰਦੇਸ਼ ਦਿੱਤੇ ਹਨ। ਇਸ ਦਿਨ ਬਹਿਬਲ ਕਲਾਂ ਗੋਲੀਕਾਂਡ ਦੀ ਸੁਣਵਾਈ ਵਧੀਕ ਸੈਸ਼ਨ ਜੱਜ ਰਾਜੀਵ ਕਾਲੜਾ ਦੀ ਅਦਾਲਤ ਵਿੱਚ ਹੋਣੀ ਹੈ। ਕਾਂਗਰਸ ਛੱਡਣ ਦੀਆਂ ਚਰਚਾਵਾਂ ਦਰਮਿਆਨ ਪੰਜਾਬ ਕਾਂਗਰਸ ਦੇ ਸਾਬਕਾ ਪ੍ਰਧਾਨ ਨਵਜੋਤ ਸਿੰਘ ਸਿੱਧੂ ਦਿੱਲੀ ਪਹੁੰਚੇ, ਜਿੱਥੇ ਉਹਨਾਂ ਨੇ ਪ੍ਰਿਯੰਕਾ ਗਾਂਧੀ ਨਾਲ ਮੁਲਾਕਾਤ ਕੀਤੀ ਹੈ। ਇਸ ਦੀ ਜਾਣਕਾਰੀ ਉਹਨਾਂ ਨੇ ਖੁਦ ਸੋਸ਼ਲ ਮੀਡੀਆ ਤੇ ਸਾਂਝੀ ਕੀਤੀ ਹੈ। ਪ੍ਰਿਯੰਕਾ ਗਾਂਧੀ ਨਾਲ ਤਸਵੀਰ ਸਾਂਝੀ ਕਰਦਿਆਂ ਸਿੱਧੂ ਨੇ ਲਿਖਿਆ ਕਿ ਅੱਜ ਦਿੱਲੀ ਵਿਖੇ ਉਹਨਾਂ ਨਾਲ ਮੁਲਾਕਾਤ ਹੋਈ, ਜਿਸ ਵਿੱਚ ਸਕਾਰਾਤਮਕ ਵਿਚਾਰ ਵਟਾਂਦਰਾ ਹੋਇਆ। ਸਿੱਧੂ ਦੀ ਇਸ ਮਿਲਣੀ ਨੇ ਪੰਜਾਬ ਕਾਂਗਰਸ ਵਿੱਚ ਚਰਚਾ ਛੇੜ ਦਿੱਤੀ ਹੈ। ਸਿੱਧੂ ਦੀ ਇਸ ਮੁਲਾਕਾਤ ਨੇ ਵਿਰੋਧੀਆਂ ਦੀਆਂ ਉਹਨਾਂ ਅਟਕਲਾਂ ਨੂੰ ਵਿਰਾਮ ਲਗਾ ਦਿੱਤਾ ਹੈ, ਜਿਸ ਵਿੱਚ ਆਖਿਆ ਜਾ ਰਿਹਾ ਸੀ ਕਿ ਸਿੱਧੂ ਕਾਂਗਰਸ ਛੱਡ ਭਾਜਪਾ ਵਿੱਚ ਸ਼ਾਮਿਲ ਹੋਣ ਦੀਆਂ ਤਿਆਰੀਆਂ ਕਰ ਰਹੇ ਹਨ। ਇਸ ਤੋਂ ਪਹਿਲਾਂ ਸਿੱਧੂ ਨੇ ਆਪਣੇ ਟਵਿੱਟਰ ਤੇ ਇੱਕ ਪੁਰਾਣੀ ਤਸਵੀਰ ਸਾਂਝੀ ਕੀਤੀ ਸੀ, ਜਿਸ ਵਿੱਚ ਉਹਨਾਂ ਨੇ ਲਿਖਿਆ ਸੀ ਕਿ ਮੇਰੇ ਮਾਰਗਦਰਸ਼ਕ, ਦੋਸਤ ਤੇ ਰਾਹ ਦਸੇਰਾ, ਤੁਸੀਂ ਮੈਨੂੰ ਜੇਲ੍ਹ ਵਿੱਚ ਸੁੱਟ ਸਕਦੇ ਹੋ, ਮੈਨੂੰ ਡਰਾ ਧਮਕਾ ਸਕਦੇ ਹੋ, ਮੇਰੇ ਸਾਰੇ ਵਿੱਤੀ ਖਾਤੇ ਬਲੋਕ ਕਰ ਸਕਦੇ ਹੋ, ਪਰ ਪੰਜਾਬ ਅਤੇ ਮੇਰੇ ਲੀਡਰਾਂ ਲਈ ਮੇਰੀ ਵਚਨਬੱਧਤਾ ਨਾ ਤਾਂ ਇੱਕ ਇੰਚ ਵੀ ਪਿੱਛੇ ਹਟੀ ਹੈ ਤੇ ਨਾ ਹੀ ਹਟੇਗੀ। ਮੌਸਮ ਵਿਭਾਗ ਨੇ 1 ਮਾਰਚ ਨੂੰ ਪੰਜਾਬ ਦੇ 21 ਜ਼ਿਲ੍ਹਿਆਂ ਵਿੱਚ ਯੈਲੋ ਅਲਰਟ ਜਾਰੀ ਕੀਤਾ ਹੈ। ਅਲਰਟ ਮੁਤਾਬਿਕ ਇਹਨਾਂ ਜ਼ਿਲ੍ਹਿਆਂ ਵਿੱਚ ਗਰਜ ਅਤੇ ਬਿਜਲੀ ਦੇ ਨਾਲ ਮੀਂਹ ਪੈ ਸਕਦਾ ਹੈ। ਵਿਭਾਗ ਨੇ 2 ਤੇ 3 ਮਾਰਚ ਨੂੰ ਮੀਂਹ ਪੈਣ ਦੀ ਸੰਭਾਵਨਾ ਜਤਾਈ ਹੈ। ਵਿਭਾਗ ਮੁਤਾਬਿਕ ਪੰਜਾਬ ਵਿੱਚ ਕੱਲ੍ਹ ਨੂੰ ਇੱਕ ਨਵੀਂ ਪੱਛਮੀ ਗੜਬੜੀ ਸਰਗਰਮ ਹੋ ਰਹੀ ਹੈ। ਇਸ ਨਾਲ ਮੌਸਮ ਦੀ ਸਥਿਤੀ ਵੀ ਵਿਗੜ ਜਾਵੇਗੀ। ਦੂਜੇ ਪਾਸੇ ਭਾਵੇਂ ਪੰਜਾਬ ਦੇ ਘੱਟੋ ਘੱਟ ਤਾਪਮਾਨ ਵਿੱਚ 0.8 ਡਿਗਰੀ ਦਾ ਵਾਧਾ ਹੋਇਆ ਹੈ, ਪਰ ਅੰਮ੍ਰਿਤਸਰ ਸਮੇਤ ਚਾਰ ਸ਼ਹਿਰਾਂ ਦਾ ਤਾਪਮਾਨ ਅਜੇ ਵੀ ਆਮ ਨਾਲੋਂ ਹੇਠਾਂ ਹੈ। ਪਠਾਨਕੋਟ ਤੇ ਗੁਰਦਾਸਪੁਰ 5.1 ਡਿਗਰੀ ਨਾਲ ਸਭ ਤੋਂ ਠੰਡੇ ਰਹੇ ਹਨ। ਵਿਭਾਗ ਨੇ ਅਗਲੇ 3 ਦਿਨਾਂ ਤੱਕ ਮੌਸਮ ਖੁਸ਼ਕ ਰਹਿਣ ਦੀ ਭਵਿੱਖਬਾਣੀ ਕੀਤੀ ਹੈ। ਮਾਨ ਸਰਕਾਰ ਨੇ ਨਿੱਜੀ ਸਕੂਲਾਂ ਵਿੱਚ ਲਾਜ਼ਮੀ ਵਿਸ਼ੇ ਵਜੋਂ ਪੰਜਾਬੀ ਨੂੰ ਪੜ੍ਹਾਉਣ ਲਈ ਵੱਡਾ ਕਦਮ ਚੁੱਕਿਆ ਹੈ, ਜਿਸ ਤੋਂ ਬਾਅਦ ਸਾਹਿਬਜ਼ਾਦਾ ਅਜੀਤ ਸਿੰਘ ਨਗਰ ਵਿਖੇ ਪੰਜਾਬੀ ਨੂੰ ਲਾਜ਼ਮੀ ਵਿਸ਼ੇ ਵਜੋਂ ਪੜ੍ਹਾਉਣ ਲਈ ਸਿੱਖਿਆ ਵਿਭਾਗ ਸਖਤ ਹੋ ਗਿਆ ਹੈ। ਅਸਲ ਵਿੱਚ ਇਹ ਹੁਕਮ ਸਿੱਖਿਆ ਵਿਭਾਗ ਵੱਲੋਂ ਜਾਰੀ ਸੂਬਾ ਪੱਧਰੀ ਹੁਕਮਾਂ ਦੀ ਲੋਅ ਵਿੱਚ ਜਾਰੀ ਹੋਏ ਹਨ। ਇਸ ਕੰਮ ਨੂੰ ਨੇਪਰੇ ਚਾੜ੍ਹਨ ਲਈ ਟੀਮਾਂ ਦਾ ਗਠਨ ਵੀ ਕੀਤਾ ਗਿਆ ਹੈ, ਜੋ ਸਕੂਲਾਂ ਵਿੱਚ ਜਾ ਕੇ ਇਹ ਪਤਾ ਕਰਨਗੀਆਂ ਕਿ ਪੰਜਾਬੀ ਕਿੱਥੇ ਪੜ੍ਹਾਈ ਜਾ ਰਹੀ ਹੈ ਅਤੇ ਕਿੱਥੇ ਨਹੀਂ। ਜਾਂਚ ਦੇ ਪਹਿਲੇ ਪੜਾਅ ਵਿੱਚ 107 ਸਕੂਲਾਂ ਦੀ ਸੂਚੀ ਜਾਰੀ ਹੋਈ ਹੈ। ਇਸ ਕੰਮ ਨੂੰ ਮੁਕੰਮਲ ਕਰਨ ਵਾਸਤੇ ਹੈੱਡਮਾਸਟਰ ਅਤੇ ਪ੍ਰਿੰਸੀਪਲ ਪੱਧਰ ਦੇ ਅਧਿਕਾਰੀਆਂ ਨੂੰ ਪੜਤਾਲੀਆ ਅਫਸਰ ਨਿਯੁਕਤ ਕੀਤਾ ਗਿਆ ਹੈ। ਜ਼ਿਲ੍ਹਾ ਸਿੱਖਿਆ ਅਫਸਰ ਦਰਸ਼ਨਜੀਤ ਸਿੰਘ ਵੱਲੋਂ ਜਾਰੀ ਹਦਾਇਤਾਂ ਅਨੁਸਾਰ ਇਹ ਅਧਿਕਾਰੀ ਇੱਕ ਹਫ਼ਤੇ ਦੇ ਅੰਦਰ ਟਿੱਪਣੀਆਂ ਸਮੇਤ ਰਿਪੋਰਟ ਪੇਸ਼ ਕਰਨਗੇ।
ਪੰਜਾਬੀ ਨਹੀਂ ਆਉਂਦੀ ਇਹਨਾਂ ਨੂੰ। ਪੰਜਾਬੀ ਬੋਲ ਕੇ ਮੈਂ ਇੱਥੋਂ ਤੱਕ ਕਹਿਤਾ, ਚਲੋ 33% ਤਾਂ ਉਹੀ ਹੁੰਦਾ ਨਾ ਵੀ 33 ਨੰਬਰ ਲੈਣੇ ਨੇ। ਚਲੋ ਮੈਂ ਹੋਰ ਵੀ ਛੋਟ ਦੇ ਦਿੰਦਾ, 25 ਲੈ ਕੇ ਦਿਖਾ ਦੇਣ, ਪੰਜਾਬੀ ਦਾ ਪੇਪਰ ਦੇ ਕੇ ਦਿਖਾ ਦੇਣੇ ਸਾਰੇ ਜਣੇ। 25 ਨੰਬਰ ਲੈ ਦੇਣ ਲਿਖਤੀ ਚ, ਮੈਂ ਮੰਨ ਲੂੰਗਾ ਇਹਨਾਂ ਨੂੰ। ਹੈ ਨਹੀਂ, ਮੈਨੂੰ ਪਤਾ ਹੈ। ਮਨਪ੍ਰੀਤ ਬਾਦਲ ਨਾਲ ਰਿਹਾ ਮੈਂ, ਪੰਜਾਬੀ ਦਾ ਅਖਬਾਰ ਮੈਂ ਪੜ੍ਹ ਕੇ ਸੁਣਾਉਂਦਾ ਹੁੰਦਾ ਸੀ। ਉਰਦੂ ਗੁਰਦਸ਼ੇ ਮਹਿਫਲੇ ਮਾਫੂਫ ਬਸਨ ਕੀ। ਮੈਂ ਕਿਹਾ ਜੀ ਸਮਝ ਹੀ ਨਹੀਂ ਆਉਂਦੀ ਕੀ ਬੋਲੀ ਜਾਂਦੇ ਹੋ। ਪੰਜਾਬੀ ਦੇ ਸ਼ਾਇਰਾਂ ਦੇ ਬਹੁਤ ਵਧੀਆ ਸ਼ੇਰ ਮੈਂ ਤੁਹਾਨੂੰ ਕਹਿੰਦਾ, ਪੰਜਾਬੀ ਬੋਲਿਆ ਕਰੋ ਜੀ। ਪਾਤਰ ਸਾਹਿਬ ਲਿਖਦੇ ਨੇ, ਕੀ ਹੋਇਆ ਜੇ ਪੱਤਝੜ ਆਈ, ਤੂੰ ਅਗਲੀ ਰੁੱਤ ਵਿੱਚ ਯਕੀਨ ਰੱਖੀਂ, ਮੈਂ ਲੱਭ ਕੇ ਲਿਆਉਣਾ ਕਿਤੋਂ ਕਲਮਾਂ, ਤੂੰ ਫੁੱਲਾਂ ਜੋਗੀ ਜ਼ਮੀਨ ਰੱਖੀਂ। ਇਹ ਕਿਉਂ ਨਹੀਂ ਬੋਲਦੇ? ਕਿਉਂਕਿ ਇਹ ਪੜ੍ਹੇ ਹੀ ਨਹੀਂ ਉਹਨਾਂ ਨੇ, ਇਹ ਪੜ੍ਹੇ ਨਹੀਂ ਜੀ। ਪਾਤਰ ਸਾਹਿਬ ਲਿਖਦੇ ਨੇ, ਮੈਂ ਰਾਹਾਂ ਤੇ ਤੁਰਦਾ ਨਹੀਂ, ਮੈਂ ਤੁਰਦਾ ਹਾਂ ਤਾਂ ਰਾਹ ਬਣਦੇ, ਯੁੱਗਾਂ ਯੁੱਗਾਂ ਤੋਂ ਆਉਂਦੇ ਕਾਫਲੇ ਇਸ ਗੱਲ ਦਾ ਗਵਾਹ ਬਣਦੇ। ਕਦੇ ਵੀ ਨਹੀਂ ਸੋਚਿਆ, ਕਦੇ ਵੀ ਨਹੀਂ ਸੋਚਿਆ, ਹਮੇਸ਼ਾ ਸੋਚਿਆ ਬਣੀਏ ਲੋਕਾਂ ਦੇ ਪਿਆਰ ਦੇ ਪਾਤਰ, ਕਦੇ ਵੀ ਨਹੀਂ ਸੋਚਿਆ ਉਹ ਬਣਦੇ ਜਾਂ ਆ ਬਣਦੇ।
जो हमारी मांगे एमएसपी गारंटी कानून बनाने की, किसान मजदूर को कर्ज माफ करने की, या लखीमपुर खीरी का इंसाफ, सभी केस वापस लेने की बात, बिजली बिल 2023 जो उन्होंने बना लिया उसको वापस करवाने की बात है, और अन्य मांगे जो भी है उसके लिए मोर्चा दिन प्रतिदिन आगे बढ़ रहा है। और जो एक बड़ी बात जो मीडिया में आ रही थी, जो हमारे भाई बोल रहे हैं कि हमें इन्होंने न्योता नहीं दिया, हमारे साथ वार्ता नहीं की। अगर वार्ता करते तो शायद हम इनके साथ आते। तो वो पंजाबी में बोल रहे हैं भी ਸੱਦੀ ਨਾ ਬੁਲਾਈ ਮੈਂ ਲਾੜੇ ਦੀ ਤਾਈ। तो हम उसके बारे में आपको जानकारी देना चाहेंगे।
ਕਿ ਜਿਹੜੀ ਗੱਲ ਬਾਰ-ਬਾਰ ਆਖੀ ਜਾਂਦੀ ਆ ਕਿ ਐਸਕੇਐਮ ਦੇ ਨਾਲ ਸਲਾਹ ਮਸ਼ਵਰਾ ਨਹੀਂ ਕੀਤਾ ਗਿਆ, ਤੁਹਾਡਾ ਵੀ ਸਵਾਲ ਰਹਿੰਦਾ ਹੈ ਕਿ ਤੁਸੀਂ ਕਿਉਂ ਨਹੀਂ ਉਹਨਾਂ ਨਾਲ ਵਿਚਾਰ ਚਰਚਾ ਕੀਤੀ ਆਉਣ ਤੋਂ ਪਹਿਲੇ। ਸੋ ਉਹਦੇ ਵਾਸਤੇ ਜੋ ਸਾਡੀ ਨੀਤੀ ਰਹੀ ਹੈ ਕਿਸਾਨ ਮਜ਼ਦੂਰ ਮੋਰਚੇ ਦੀ ਔਰ ਪੋਲੀਟੀਕਲ ਗੈਰ ਰਾਜਨੀਤਿਕ ਜਿਹੜਾ, ਸੌਰੀ, ਗੈਰ ਰਾਜਨੀਤਿਕ ਜਿਹੜਾ ਐਸਕੇਐਮ ਹੈ। ਸੋ ਮੈਂ ਸਮਝਦਾ ਕਿ ਆਪਾਂ ਕਿਸਾਨ ਮਜ਼ਦੂਰ ਮੋਰਚੇ ਵੱਲੋਂ ਸ਼ੁਰੂ ਤੋਂ ਜਿਹੜੀ ਪੰਧੇਰ ਸਾਹਿਬ ਨੇ ਸ਼ੁਰੂਆਤ ਕੀਤੀ, ਕਿਉਂਕਿ ਮੈਂ ਹਿੱਸਾ ਸੀ ਜਿਹੜੀਆਂ ਪੰਜਾਬ ਦੀਆਂ 32 ਜਥੇਬੰਦੀਆਂ ਜਾਂ ਐਸਕੇਐਮ ਜਿਹਨੂੰ ਆਪਾਂ ਕਹਿ ਦਿੰਦੇ ਆ, ਉਹਦਾ ਹਿੱਸਾ ਰਿਹਾ ਮੈਂ। ਔਰ ਉਹਦੇ ਵਿੱਚ ਪੰਧੇਰ ਸਾਹਿਬ ਨੇ ਸ਼ੁਰੂਆਤ ਕੀਤੀ 8 ਅਕਤੂਬਰ ਤੋਂ। ਸਾਡੀ ਜਥੇਬੰਦੀ ਦੇ ਸਕੱਤਰ ਸਾਹਿਬ ਸਤਨਾਮ ਸਿੰਘ ਸਾਹਨੀ, ਇਹਨਾਂ ਨੇ, ਪੰਧੇਰ ਸਾਹਿਬ ਨੇ ਕਿਹਾ ਅਸੀਂ ਤੁਹਾਨੂੰ ਮਿਲਣਾ ਚਾਹੁੰਦੇ ਹਾਂ, ਜਿਹੜਾ ਸੰਘਰਸ਼ 18 ਦਾ ਇਹ ਕਾਲ ਦੇਈ ਬੈਠੇ ਨੇ ਉਹਦੇ ਬਾਰੇ ਵੀ ਚਰਚਾ ਕਰਨੀ ਹੈ ਤੇ ਆਪਾਂ ਚਾਹੁੰਦੇ ਹਾਂ ਕਿ ਸੰਘਰਸ਼ ਜਿਹੜਾ ਉਹ ਦਿੱਲੀ ਦੁਬਾਰਾ ਕੀਤਾ ਜਾਵੇ ਤਾਂ ਕਿ ਆਪਣੀਆਂ ਮੰਗਾਂ ਦਿੱਲੀ ਸਰਕਾਰ ਨਾਲ ਨੇ। ਸੋ ਉਹਦੇ ਵਾਸਤੇ 8 ਅਕਤੂਬਰ ਨੂੰ ਪੰਧੇਰ ਸਾਹਿਬ ਆਏ ਨੇ। ਉਸ ਤੋਂ ਬਾਅਦ 16 ਅਕਤੂਬਰ ਨੂੰ, ਕਿਉਂਕਿ ਉੱਥੇ ਮੇਰੀ ਡਿਊਟੀ ਲੱਗ ਗਈ ਵੀ ਤੁਸੀਂ ਗੱਲ ਕਰਨੀ ਹੈ, ਦਰਸ਼ਨਪਾਲ ਜੀ ਨੂੰ ਸੁਨੇਹਾ ਲਾਓ, ਮੈਸੇਜ ਲਾਓ ਵੀ ਇਹਨਾਂ ਨੇ ਇੱਕ ਟੀਮ ਆਪਣੀ ਬਣਾ ਲਈ ਸੀਗੀ ਤੇ ਉਹਨਾਂ ਨੂੰ ਮੈਸੇਜ ਲਾਓ ਤੇ ਆਪਾਂ ਉਹਨਾਂ ਨਾਲ ਇੱਕ ਮੀਟਿੰਗ ਕਰਨੀ ਹੈ। ਉਹਨਾਂ ਨੂੰ ਫਗਵਾੜੇ ਦਾ ਸੱਦਾ ਦੇ ਦਿਓ ਜਾਂ ਕਿਤੇ ਹੋਰ ਜਿੱਥੇ ਉਹ ਕਹਿੰਦੇ ਆ ਆਪਾਂ ਉੱਥੇ ਮਿਲ ਲੈਂਦੇ ਆ। ਪਰ ਉਹਨਾਂ ਦਿਨਾਂ ਦੇ ਵਿੱਚ ਮੈਂ ਲੱਖੋਵਾਲ ਸਾਹਿਬ ਨਾਲ ਤਾਂ ਗੱਲ ਕੀਤੀ, ਪਰ ਦਰਸ਼ਨਪਾਲ ਜੀ ਨਾਲ ਨਹੀਂ ਕਰ ਸਕਿਆ। ਮੈਂ ਉਸ ਵਕਤ ਇਹ ਗੱਲ ਕੀਤੀ ਫੋਨ ਤੇ ਦਰਸ਼ਨਪਾਲ ਜੀ ਨਾਲ ਵੀ ਮੈਨੂੰ ਇਹਨਾਂ ਨੇ ਡਿਊਟੀ ਲਾਈ ਸੀ ਪਰ ਮੇਰੇ ਕੋਲੋਂ ਤੁਹਾਡੇ ਨਾਲ ਗੱਲ ਨਹੀਂ ਕਰ ਹੋਈ। ਤਾਂ ਉਹਨਾਂ ਨੇ ਕਿਹਾ ਵੀ ਤੁਸੀਂ ਇਹਨਾਂ ਨੂੰ ਇੱਥੇ ਸਾਡੇ ਕੋਲ ਲੱਖੋਵਾਲ ਸਾਹਿਬ ਦੇ ਦਫ਼ਤਰ ਮੀਟਿੰਗ ਹੈ ਲੁਧਿਆਣੇ, ਇੱਥੇ ਭੇਜ ਦਿਓ। ਸੋ ਉੱਥੇ ਬੱਤੀਆਂ ਦੇ ਫਾਰਮ ਦੇ ਨਾਲ ਹੀ ਜਾ ਕੇ ਇਹ ਸਾਰੀ ਟੀਮ ਨੇ ਇਹਨਾਂ ਨੇ ਗੱਲ ਕੀਤੀ। ਉਸ ਤੋਂ ਬਾਅਦ ਅਗਲੀ ਮੀਟਿੰਗ ਜਿਹੜੀ ਆ, ਕਿਉਂਕਿ ਉੱਥੇ ਜਿਹੜੀ ਗੱਲ ਸੀਗੀ ਉਹ ਪੂਰੀ ਉਹਨਾਂ ਨੇ ਕਿਹਾ ਵੀ ਅਜੇ ਫਾਈਨਲ ਨਹੀਂ, ਅਸੀਂ ਵੀ ਇੱਕ ਟੀਮ ਬਣਾ ਦਿੰਨੇ ਆ। ਜਿਹੜੀ ਉਸ ਤੋਂ ਅਗਲੀ ਮੀਟਿੰਗ ਹੋਈ ਆ ਉਹ 'ਚ ਦਰਸ਼ਨਪਾਲ ਜੀ ਤਾਂ ਨਹੀਂ ਆਏ, ਪਰ ਕੁਲਵੰਤ ਸਿੰਘ ਸੰਧੂ ਆਏ, ਹਰਿੰਦਰ ਸਿੰਘ ਲੱਖੋਵਾਲ ਤੇ ਸਤਨਾਮ ਸਿੰਘ ਸਾਹਨੀ ਦੀ ਜਗ੍ਹਾ ਮੈਂ ਉਹਦੇ ਵਿੱਚ ਬੈਠਾ ਸੀ, ਮੌਜੂਦ ਸੀ। ਸੋ ਉੱਥੇ ਪੰਧੇਰ ਸਾਹਿਬ ਆਪਣੀ ਟੀਮ ਲੈ ਕੇ ਮਿਲੇ ਨੇ। ਫਿਰ ਉਹਦੇ ਵਿੱਚ ਉਹਨਾਂ ਨੇ ਕੋਈ ਯੈਸ ਨੋ ਨਹੀਂ ਕੀਤੀ, ਉਹਨਾਂ ਨੇ ਕਿਹਾ ਅਸੀਂ ਆਪਣੇ ਬੱਤੀਆਂ 'ਚ ਵਿਚਾਰਾਂਗੇ। ਉਸ ਤੋਂ ਇਲਾਵਾ ਫਿਰ ਜਿਹੜੀ ਗੱਲ ਦੱਸੀ ਆ ਪੰਧੇਰ ਸਾਹਿਬ ਨੇ ਕਿ ਬਰਨਾਲਾ ਦੇ ਵਿੱਚ ਜਿਹੜੀ ਹੈ ਉਹ ਮੀਟਿੰਗ ਕੀਤੀ ਹੈ ਉਗਰਾਹਾਂ ਸਾਹਿਬ ਦੇ ਗਰੁੱਪ ਦੇ ਨਾਲ, ਸਾਰਿਆਂ ਦੇ ਨਾਲ। ਉੱਥੇ ਜਦੋਂ ਇਹਨਾਂ ਨੇ ਮੀਟਿੰਗ ਕੀਤੀ ਆ, ਇਹ ਸਾਰੇ ਸਾਥੀ ਉੱਥੇ ਗਏ ਨੇ, ਸਰਵਣ ਸਿੰਘ ਪੰਧੇਰ, ਸੁਰਜੀਤ ਫੂਲ ਜੀ ਔਰ ਬਲਦੇਵ ਸਿੰਘ ਜੀਰਾ ਜੀ, ਇਹ ਉਹਨਾਂ ਨੂੰ ਜਾ ਕੇ ਮਿਲੇ ਨੇ, ਉੱਥੇ ਗੱਲ ਰੱਖੀ ਹੈ। ਇਹ ਲਗਭਗ ਇਹ 27 ਅਕਤੂਬਰ ਦੀ ਗੱਲ ਹੈ। ਔਰ ਉਸ ਤੋਂ ਬਾਅਦ 8 ਜਨਵਰੀ ਨੂੰ ਫਿਰ ਆਪਾਂ ਜਿਹੜੀ ਆ ਮੀਟਿੰਗ ਆ ਉਹ ਕਰਤਾਰਪੁਰ ਸਾਡੇ ਨਾਲ ਹੋਈ ਆ ਪੰਧੇਰ ਸਾਹਿਬ ਨਾਲ। ਪੰਧੇਰ ਸਾਹਿਬ ਨੇ ਕਿਹਾ ਵੀ ਮੈਂ ਤੁਹਾਨੂੰ ਮਿਲਣਾ ਚਾਹੁੰਦਾ, ਅਸੀਂ ਸੱਦਾ ਦੇਣਾ ਚਾਹੁੰਦੇ ਆ ਵੀ ਜੇ ਤੁਸੀਂ ਕੋਈ ਗੱਲ ਨਹੀਂ ਉਧਰੋਂ ਆਂਦੀ ਵੀ 13 ਤਰੀਕ ਦਾ ਆਪਾਂ ਸੱਦਾ ਦੇਣਾ ਚਾਹੁੰਦੇ ਆ ਤੇ ਤੁਸੀਂ ਉੱਥੇ ਆਪਾਂ ਤੁਹਾਡੇ ਕੋਲ ਆਉਣਾ ਚਾਹੁੰਦੇ ਆ। ਤੇ ਅਸੀਂ ਕਿਹਾ ਦੱਸੋ ਆਪਾਂ, ਇਹਨਾਂ ਨੇ ਕਿਹਾ ਵੀ ਮੈਂ ਉਧਰੋਂ ਚੱਲਦਾ, ਤੁਸੀਂ ਇਧਰੋਂ। ਤਾਂ ਅਸੀਂ ਕਰਤਾਰਪੁਰ ਇੱਕ ਉੱਥੇ ਢਾਬਾ ਆ, ਉੱਥੇ ਬਹਿ ਕੇ ਮੀਟਿੰਗ ਕੀਤੀ ਹੈ। ਉਹ 'ਚ ਪੰਧੇਰ ਸਾਹਿਬ ਨੇ ਸਪਸ਼ਟ ਸ਼ਬਦਾਂ 'ਚ ਕਿਹਾ ਵੀ ਸਾਡੀ ਟੀਮ ਬੱਤੀਆਂ ਕੋਲ ਆ ਕੇ ਫਿਰ ਇੱਕ ਵਾਰ ਬੇਨਤੀ ਕਰਨ ਨੂੰ ਤਿਆਰ ਹੈ, ਪਰ ਸਾਡੇ ਵੱਲੋਂ ਹੁਣ ਸੱਦਾ ਵੀ ਇਹਨਾਂ ਨੂੰ ਦੇ ਦਿਓ, ਇਹ ਨਾ ਆਖਣ ਵੀ ਸੱਦਾ ਨਹੀਂ, 13 ਤਰੀਕ ਦਾ ਸੱਦਾ ਵੀ ਦਿੱਤਾ ਜਾਵੇ। ਸੋ ਉਸ ਤੋਂ ਅਗਲੀ ਮੀਟਿੰਗ ਜਦੋਂ ਸਾਡੀ ਬੱਤੀਆਂ ਦੀ ਹੋਈ ਹੈ, ਉਹ ਬੱਤੀਆਂ ਦੀ ਮੀਟਿੰਗ ਦੇ ਵਿੱਚ ਓਪਨਲੀ ਖੜੇ ਹੋ ਕੇ ਮੈਂ ਗੱਲ ਰੱਖੀ ਆ ਉੱਥੇ ਵੀ ਪੰਧੇਰ ਸਾਹਿਬ ਤੁਹਾਨੂੰ ਮਿਲਣਾ ਚਾਹੁੰਦੇ ਆ ਸਾਰਿਆਂ ਨੂੰ, ਉਹਨਾਂ ਦੀ ਜਿਹੜੀ ਟੀਮ ਕੋਆਰਡੀਨੇਸ਼ਨ ਕਮੇਟੀ ਬਣਾਈ ਹੋਈ ਆ। ਔਰ ਉਹਨਾਂ ਨੇ ਕਿਹਾ ਵੀ ਤੁਸੀਂ 16 ਦੀ ਕਾਲ ਆਪਣੀ ਪੱਕੀ ਕਰੋ। 16 ਦੀ ਕਾਲ ਦੇ ਦਿੱਤੀ ਸੀ ਇਹਨਾਂ ਨੇ ਬੰਦ ਦੀ, ਉਹਨੂੰ ਪੱਕੀ ਕਰੋ ਤੇ ਹੁਣ ਆਪਾਂ ਕਿਸੇ ਦੇ ਪਿੱਛੇ ਲੱਗ ਕੇ ਨਹੀਂ ਜਾਣਾ 13 ਨੂੰ। ਇਹ ਗੱਲ ਜਿਹੜੀ ਉਹਨਾਂ ਵੱਲੋਂ ਆਈ ਵਿੱਚੋਂ ਮੀਟਿੰਗ ਦੇ। ਤੇ ਫਿਰ ਉੱਥੇ ਮੈਂ ਖੜੇ ਹੋ ਕੇ ਉੱਠ ਕੇ ਕਿਹਾ ਵੀ ਅਸੀਂ ਤੇ ਜਾਵਾਂਗੇ, ਅਸੀਂ ਤਾਂ ਜਾਵਾਂਗੇ, ਇਹ ਸੰਘਰਸ਼ ਕਰਨ ਦੀ ਲੋੜ ਹੈ, ਕੇਂਦਰ ਸਰਕਾਰ ਐ ਨਹੀਂ ਝੁਕੂਗੀ, ਅਸੀਂ ਜੇ ਦਿੱਲੀ ਜਾਣਾ ਹੋਇਆ ਤਾਂ ਜਾਵਾਂਗੇ।
भी 13 के दिल्ली आंदोलन से हमारा कोई नाता नहीं है, ये उन्होंने अपने प्रेस बयान में स्पष्ट किया। हमने तो जो नाता रखा उनके साथ, ये आपको क्लियर कर दिया। हमने नाता रखा, वार्ता की, सफल हुई नहीं सफल हुई अलग बात है। तो उन्होंने लिखकर प्रेस बयान दिया, उसके बारे में वही अपनी बात रख सकते हैं, क्या है क्या नहीं है। अगर ये आंदोलन इतना 13 फरवरी तक लेट आया, इसीलिए आया कि एसकेएम नहीं समझता था कि दिल्ली का आंदोलन करा जाए, इसलिए फिर जब हमें सभी उनके बातचीत करने के बाद सभी संभावनाएं खत्म हो गई कि एसकेएम की पोजीशन संघर्ष करने की नहीं है, तो हमने अपने तौर से डल्लेवाल जी के ग्रुप के साथ मिलकर आगे का कार्यक्रम लिख दिया जो आपके सामने है। इस बात की भगवान की दया है, कृपा है, आज पूरी दुनिया में ये आंदोलन जा रहा है, पूरे देश दुनिया के लोग पूरे भारत के खेत खलिहानों में हमारी आवाज जा रही है और हम फिर इस बार किसानों के मुद्दे मोदी सरकार के सामने रखने में कामयाब हुए।
केंद्र सरकार को जितनी भी किसानों की मांगे हैं उनके साथ बात करके उन सभी को हल करना चाहिए। गोली चलाना किसी मसले का हल नहीं होता। अब किसानों के ऊपर गोलियां चलाई जा रही हैं, किसानों को मारने का काम भारतीय जनता पार्टी कर रही है, ऐसा बर्दाश्त नहीं होगा। देश सबक सिखाएगा भारतीय जनता पार्टी को। आने वाले समय में देश के लोग सबक सिखाएंगे कि देश किसान देश के नागरिक हैं। उन निहत्थे किसानों पे जो बिल्कुल शांतिपूर्वक रह के बिल्कुल शांतिपूर्वक ढंग से अपना प्रोटेस्ट कर रहे हैं, अपनी मांगों के लिए लड़ रहे हैं, उनके ऊपर गोलियां चलाना, अथरू गैस के गोले चलाना इस बात का सबूत है कि भारतीय जनता पार्टी बिल्कुल अब बिल्कुल मैं समझता हूं अपने निचले स्तर पे आ चुकी है, बिल्कुल किसी की मांग को सुनने को तैयार नहीं है और देश के लोग भारतीय जनता पार्टी को सबक सिखाएंगे। ਸਰਕਾਰ ਜਿਹੜੀ ਆ ਇਮਾਨਦਾਰੀ ਦੇ ਨਾਲ ਪਾਰਦਰਸ਼ਤਾ ਦੇ ਨਾਲ, ਟਰਾਂਸਪੇਰੈਂਸੀ ਦੇ ਨਾਲ ਕੰਮ ਕਰ ਰਹੀ ਆ, ਉਸੇ ਤਰ੍ਹਾਂ ਤੁਸੀਂ ਵੀ ਜਾ ਕੇ ਲੋਕਾਂ ਨੂੰ ਆਪਣੀਆਂ ਸੇਵਾਵਾਂ ਦਿਓ, ਜਾ ਕੇ ਸਰਕਾਰ ਦੇ ਜਿਹੜੇ ਪ੍ਰੋਗਰਾਮ ਨੇ ਉਹ ਲਾਗੂ ਕਰੋ। ਸੋ ਅੱਜ ਮੈਂ ਸਮਝਦਾ ਬਹੁਤ ਸਾਰੇ ਨੌਜਵਾਨ ਖੁਸ਼ੀ ਸੀਗੇ ਜੋ ਰਿਵਰਸ ਮਾਈਗ੍ਰੇਸ਼ਨ ਦਾ ਕੰਸੈਪਟ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਦਿੱਤਾ ਸੀਗਾ ਕਿ ਆਉਣ ਵਾਲੇ ਸਮੇਂ ਦੇ ਅੰਦਰ ਜਿਹੜੇ ਸਾਡੇ ਨੌਜਵਾਨ ਬਾਹਰਲੇ ਦੇਸ਼ਾਂ ਨੂੰ ਚਲੇ ਗਏ ਸੀ, ਉਹ ਵਾਪਸ ਆਉਣਗੇ। ਉਹਦੀ ਵੀ ਅੱਜ ਜਿਹੜੀ ਐਗਜ਼ਾਮਪਲ ਆ, ਉਹ ਅੰਦਰ ਦੇਖਣ ਨੂੰ ਮਿਲੀ ਕਿ ਕਈ ਨੌਜਵਾਨ ਜਿਹੜੇ ਬਾਹਰ ਚਲੇ ਗਏ ਸੀ, ਅੱਜ ਉਹ ਵੀ ਉਹਨਾਂ ਨੇ ਵੀ ਆ ਕੇ ਦੁਬਾਰਾ ਪੰਜਾਬ ਦੇ ਵਿੱਚ ਨੌਕਰੀਆਂ ਮਿਲੀਆਂ ਨੇਗੀਆਂ। ਸੋ ਮੈਂ ਸਮਝਦਾ ਇੱਕ ਬਹੁਤ ਪੋਜ਼ਿਟਿਵ ਮਾਹੌਲ ਪੰਜਾਬ ਦੇ ਅੰਦਰ, ਪੰਜਾਬ ਦੇ ਨੌਜਵਾਨਾਂ ਦੇ ਅੰਦਰ, ਪੰਜਾਬ ਦੇ ਯੂਥ ਦੇ ਅੰਦਰ ਦੇਖਣ ਨੂੰ ਮਿਲਿਆ। ਸੋ ਇਹ ਜਿਹੜਾ ਨਿਯੁਕਤੀ ਪੱਤਰ ਦਾ ਦੇਣ ਦਾ ਸਿਲਸਿਲਾ ਗਾ, ਇਹ ਲਗਾਤਾਰ ਇਸੇ ਤਰ੍ਹਾਂ ਪੂਰੇ 5 ਸਾਲ ਜਾਰੀ ਰਹੂਗਾ। ਦੇਖੋ, ਪੰਜਾਬ ਦਾ ਆਗਾਮੀ ਵਰੇ ਦਾ ਜਿਹੜਾ ਬਜਟ ਆ, ਉਹ 5 ਤਰੀਕ ਨੂੰ ਪੇਸ਼ ਕੀਤਾ ਜਾਊਗਾ। ਬਜਟ ਦੀਆਂ ਤਿਆਰੀਆਂ ਹੋ ਰਹੀਆਂ ਨੇਗੀਆਂ। ਜਦੋਂ 5 ਤਰੀਕ ਨੂੰ ਪੇਸ਼ ਕਰਾਂਗੇ, ਉਦੋਂ ਸਾਰੇ ਵਰਗਾਂ ਦਾ ਖਿਆਲ ਰੱਖ ਕੇ ਸਭ ਨੂੰ ਜਿਹੜਾ ਹੈਗਾ ਬਰਾਬਰ ਦਾ ਮਾਨ ਸਨਮਾਨ ਦੇ ਕੇ ਜਿਹੜਾ ਬਜਟ ਤਿਆਰ ਕੀਤਾ ਜਾਏਗਾ। देखिए, जहां जहां भारतीय जनता पार्टी की सरकारें हैं, वहां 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 पे मैं समझता हूं गुंडागर्दी शिखरों पे है। वहां पे लॉ एंड ऑर्डर बिल्कुल खत्म हो चुका है और बीजेपी ने अपने गुंडों के थ्रू जितनी भी अपोजिशन पार्टियां हैं, या तो उनको मार रहे हैं या उनको पीट रहे हैं। ये हरियाणा में भी हो रहा है और यूपी में भी हो रहा है। यहाँ भी बीजेपी की सरकारें हैं, वहाँ पे ऐसा हो रहा है। सो मैं समझता हूँ जहाँ जहाँ बीजेपी की सरकार है, वहाँ वहाँ लॉ एंड ऑर्डर जो है उसकी सिचुएशन बहुत ही ज़्यादा खराब।